ਆਦਮੀ ਦੀਆਂ ਤਿੰਨ ਮੁੱਖ ਆਜ਼ਾਦੀਆਂ ਹੁੰਦੀਆਂ। ਆਜ਼ਾਦੀ ਹੁੰਦੀ ਬੋਲਣ ਦੀ, ਬੋਲਣ ਉੱਤੇ ਲੱਗਾ ਹੈ ਦੇਸ਼ ਧਰੋਹ। ਆਜ਼ਾਦੀ ਹੁੰਦੀ ਹੈ ਇਕੱਠੇ ਹੋ ਕੇ ਪ੍ਰੋਟੈਸਟ ਕਰਨ ਦੀ, ਸਰਕਾਰਾਂ ਨੂੰ ਦੱਸਣ ਦੀ ਕਿ ਅਸੀਂ ਤੁਹਾਡੇ ਨਾਲ ਨਹੀਂ ਮੰਨਦੇ ਗੱਲਾਂ ਸਾਡੀ, ਉਸ ਤੇ ਲਾਉਂਦੇ ਆ 107 51। ਆਜ਼ਾਦੀ ਹੁੰਦੀ ਹੈ ਕਿ ਤੁਸੀਂ ਆਪਣੇ ਜੋ ਤੁਹਾਨੂੰ ਤੁਹਾਡੇ ਧਰਮ ਨੇ ਤੁਹਾਨੂੰ ਆਪਣੇ ਅਸਤਰ ਸ਼ਸਤਰ ਦਿੱਤੇ ਹੈ, ਤੁਸੀਂ ਆਪਣੇ ਘਰ ਰਹਿ ਸਕੋ, ਤੁਸੀਂ ਆਪਣੇ ਪਰਿਵਾਰ ਦੀ, ਆਪਣੇ ਸਰੀਰ ਦੀ ਰੱਖਿਆ ਕਰ ਸਕੋ। ਅੰਗਰੇਜ਼ ਜਦੋਂ ਆਏ ਸੀ, ਉਹਨਾਂ ਨੇ ਤਿੰਨ ਕਾਨੂੰਨ ਬਣਾਏ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਹਿੰਦੁਸਤਾਨੀ ਹਥਿਆਰ ਨਹੀਂ ਰੱਖ ਸਕਦਾ, ਕਿਉਂਕਿ ਹਥਿਆਰ ਸਭ ਤੋਂ ਪਹਿਲੀ ਸ਼ਰਤ ਹੈ ਆਜ਼ਾਦੀ ਦੀ। ਤੁਸੀਂ ਇੱਜ਼ਤ ਨਾਲ ਮਰ ਵੀ ਨਹੀਂ ਸਕਦੇ ਜੇ ਤੁਹਾਡੇ ਕੋਲ ਹਥਿਆਰ ਨਹੀਂ ਹੈ। ਦੂਜਾ ਜਿਹੜੀ ਬੋਲਣ ਦੀ ਆਜ਼ਾਦੀ, ਜਦ ਤੱਕ ਬੋਲਣ ਦੀ ਆਜ਼ਾਦੀ ਹੈ, ਉਹ ਸਾਰੀਆਂ ਆਜ਼ਾਦੀਆਂ ਨੂੰ, ਜਦ ਤੱਕ ਇਕੱਠੇ ਹੋ ਕੇ ਬੋਲਣ ਦੀ ਆਜ਼ਾਦੀ ਹੈ, ਉਹਦੇ ਨਾਲ ਬਾਕੀ ਸਾਰੀਆਂ ਆਜ਼ਾਦੀਆਂ ਆਉਂਦੀਆਂ। ਔਰ ਇਹ ਆਜ਼ਾਦੀ 85% ਲੋਕ ਇਸ ਮੁਲਕ ਦੇ ਲੋਕਾਂ ਕੋਲ ਹੈ ਨਹੀਂ। ਔਰ ਇਹ ਚਾਹੇ ਸਾਡੀ ਕਿਸਮਤ ਕਹਿ ਲਓ, ਚਾਹੇ ਉਹ ਮਾਮਲਾ ਸੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦਾ, ਜਿਹੜਾ ਕਹਿੰਦਾ ਸੀ ਸਾਰੇ ਹਿੰਦੁਸਤਾਨ ਦੀਆਂ ਸਟੇਟਾਂ ਨੂੰ 370 ਚਾਹੀਦੀ ਹੈ। ਆ ਜਿਹੜੀਆਂ ਚਾਰ ਛੱਡ ਕੇ, ਡਿਫੈਂਸ, ਕਮਿਊਨੀਕੇਸ਼ਨ, ਕਰੰਸੀ ਤੇ ਡਿਫੈਂਸ, ਇਹ ਤਿੰਨ ਚਾਰ ਸਬਜੈਕਟ ਤੋਂ ਇਲਾਵਾ ਬਾਕੀ ਸਾਰੀਆਂ ਤਾਕਤਾਂ ਤਾਂ ਲੋਕਾਂ ਦੇ ਕੋਲ ਚਾਹੀਦੀਆਂ।